ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਗਰ ਤੁਸੀਂ ਕੋਈ ਸੈਮੀ ਆਟੋਮੈਟਿਕ washing machine ਖਰੀਦਣ ਦਾ ਪਲਾਨ ਕਰ ਰਹੇ ਹੋ ਤੇ ਕਨਫਿਊਜ਼ ਜੇ ਕਿ ਕਿਹੜੀ ਕੰਪਨੀ ਦੀ washing machine ਖਰੀਦੀਏ, ਕਿਉਂਕਿ ਮਾਰਕੀਟ ਦੇ ਵਿੱਚ ਅੱਜਕੱਲ੍ਹ ਬਹੁਤ ਜ਼ਿਆਦਾ ਕੰਪਨੀਆਂ ਹੋ ਚੁੱਕੀਆਂ ਨੇ, ਚੂਜ਼ ਕਰਨਾ ਬਹੁਤ ਔਖਾ ਕਿ ਕਿਹੜਾ ਬ੍ਰਾਂਡ ਜ਼ਿਆਦਾ ਵਧੀਆ। ਤੇ ਮੈਂ ਉਹ ਤੁਹਾਡੀ ਕਨਫਿਊਜ਼ਨ ਦੂਰ ਕਰਦਾ ਵਾਂ। ਤੇ ਮੈਂ ਅੱਜ ਤੁਹਾਨੂੰ ਦਿਖਾਉਣਾ ਵਾਂ ਵੋਲਟਾਸ ਕੰਪਨੀ ਦੀ 14 kg ਦੀ washing machine, ਜਿਹਦਾ ਕਲਰ ਕੰਬੀਨੇਸ਼ਨ ਵੀ ਬਹੁਤ ਅੱਛਾ ਆ, ਲੁੱਕ ਵੀ ਬੜੀ ਸਟਾਈਲਿਸ਼ ਆ ਤੇ ਵਾਰੰਟੀ ਪੀਰੀਅਡ ਵੀ ਜ਼ਿਆਦਾ ਆ। ਤੇ ਆਓ ਮੈਂ ਤੁਹਾਨੂੰ ਦਿਖਾਨਾ ਹੈ ਵੋਲਟਾਸ ਕੰਪਨੀ ਦੀ 14 kg ਦੀ washing machine. ਇਹ ਦੇਖੋ ਜੀ, ਇਹ ਹੈਗੀ ਜੀ washing machine 14 kg ਦੀ, ਬਲੈਕ ਤੇ ਗ੍ਰੇ ਕਲਰ ਕੰਬੀਨੇਸ਼ਨ। ਜਿਹੜੇ ਟੌਪ ਜਿਹੜੇ ਲਿਡ ਨੇ ਇਹਦੇ ਬਲੈਕ ਕਲਰ ਦੇ ਨੇ, ਟਫਨ ਗਲਾਸ ਦੇ ਵਿੱਚ ਹਾਈਡ੍ਰੋਲਿਕ ਲਿਡ ਹੈਗੇ ਆ। ਇੱਕਦਮ ਨਹੀਂ ਆਊਗਾ ਲਿਡ ਨੀਚੇ, ਆਹਿਸਤਾ ਆਹਿਸਤਾ ਆਊਗਾ। ਦੋਨੋਂ ਲਿਡ ਹਾਈਡ੍ਰੋਲਿਕ ਨੇ। ਦੂਸਰਾ ਤੁਹਾਨੂੰ ਇਹਦੇ ਵਿੱਚ ਮਿਲਦੀ ਆ 4 ਸਪੀਡ ਮੋਟਰ। ਨਾਰਮਲ ਤਿੰਨ ਸਪੀਡਾਂ ਹੁੰਦੀਆਂ ਨੇ, 4 ਸਪੀਡ ਮੋਟਰ ਆ ਇਹਦੇ ਵਿੱਚ। ਔਰ 16 ਮਿੰਟ ਦਾ ਇਹਦਾ ਵਾਸ਼ ਟਾਈਮਰ ਆ, 42 ਮਿੰਟ ਦਾ ਸੋਕ ਟਾਈਮਰ ਆ, ਔਰ ਜਿਹੜਾ ਸਪਿਨ ਟਾਈਮਰ ਵੀ ਇਹਦਾ 10 ਮਿੰਟ ਦਿੱਤਾ ਹੈ ਇਹਦੇ ਵਿੱਚ। ਵਾਸ਼ ਸਿਲੈਕਟਰ ਵੀ ਹੈਗਾ, ਪਾਣੀ ਤੁਸੀਂ ਦੋਨੋਂ ਸਾਈਡ ਕਰ ਸਕਦੇ ਹੋ। ਵਾਸ਼ ਟੱਬ 'ਚ ਚਾਹੀਦਾ ਤੁਹਾਨੂੰ ਇਸ ਤਰ੍ਹਾਂ ਸਾਈਡ ਕਰ ਸਕਦੇ ਹੋ। ਅਗਰ ਤੁਹਾਨੂੰ ਸਪਿਨ ਟੱਬ 'ਚ ਪਾਣੀ ਚਾਹੀਦਾ, ਤੁਸੀਂ ਉਹ ਵੀ ਕੱਪੜੇ ਕਰ ਸਕਦੇ ਹੋ। ਸਪਿਨ ਟੱਬ 'ਚ ਪਾਣੀ ਦਾ ਮਤਲਬ ਹੁੰਦਾ ਕਿ ਪਾਣੀ ਤੁਸੀਂ ਇਹ 'ਚ ਲਓਗੇ ਤੇ ਤੁਸੀਂ ਕੱਪੜੇ ਨੂੰ ਰਿੰਸ ਵੀ ਕਰ ਸਕਦੇ ਹੋ ਸਪਿਨ ਟੱਬ ਦੇ ਵਿੱਚ। ਅਗਰ ਤੁਸੀਂ ਇਹਦੇ ਵਿੱਚ ਜੋ ਲਿੰਟ ਫਿਲਟਰ ਦੇਖ ਰਹੇ ਹੋ ਇਹ ਵਾਲਾ, ਇਹ ਵੀ ਦੋ ਲੱਗੇ ਨੇ, ਇਹ ਸਾਈਡ ਤੇ ਵੀ ਲੱਗਾ ਆ ਤੇ ਇਹ ਸਾਈਡ ਤੇ ਵੀ ਲੱਗਾ ਵਾ। ਦੋ ਦਾ ਬੈਨੀਫਿਟ ਇਹ ਹੁੰਦਾ ਕਿ ਜਿਹੜੀ ਕੱਪੜੇ ਦੇ ਜਿਹੜੇ ਰੇਸ਼ੇ ਹੁੰਦੇ ਨੇ, ਉਹ ਚੰਗੀ ਤਰ੍ਹਾਂ ਸਾਈਡਾਂ ਵਿੱਚ ਇਹ ਕਵਰ ਕਰ ਲੈਂਦੇ ਆ, ਦੁਬਾਰਾ ਮਸ਼ੀਨ ਦੇ ਨੀਚੇ ਨਹੀਂ ਜਾਂਦੇ ਤੇ ਮਸ਼ੀਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਨੀਚੇ ਤੁਸੀਂ ਪਲਸਟਰ ਦਾ ਦੇਖ ਲਿਓ, ਰੋਲਰ ਜੈਟ ਵਾਸ਼ਿੰਗ, ਸਰਫ ਵਗੈਰਾ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਆ ਪਾਣੀ ਦੇ ਵਿੱਚ, ਜਿਹਦੇ ਨਾਲ ਤੁਹਾਨੂੰ ਵਾਸ਼ਿੰਗ ਕੁਆਲਿਟੀ ਵਧੀਆ ਮਿਲਦੀ ਹੈ। ਜੇ ਵਾਰੰਟੀ ਦੀ ਗੱਲ ਕਰੀਏ, 10 ਸਾਲ ਦੀ ਇਹਦੀ ਵਾਸ਼ ਮੋਟਰ ਦੀ ਵਾਰੰਟੀ ਮਿਲੇਗੀ ਤੁਹਾਨੂੰ, 5 ਸਾਲ ਮਿਲੇਗੀ ਸਪਿਨ ਮੋਟਰ ਦੀ ਵਾਰੰਟੀ ਔਰ 2 ਸਾਲ ਦੇ ਵਿੱਚ ਕੰਪਲੀਟ ਵਾਰੰਟੀ ਮਿਲੇਗੀ ਤੁਹਾਨੂੰ। 2 ਸਾਲ ਕੋਈ ਪ੍ਰੋਬਲਮ ਆਂਦੀ, ਉਹ ਕੰਪਨੀ ਫ੍ਰੀ ਆਫ ਕੋਸਟ ਤੁਹਾਨੂੰ ਠੀਕ ਕਰਕੇ ਦਊਗੀ। ਔਰ ਨੀਚੇ ਵੀ ਇਹਦਾ ਰੈਟ ਮੈਸ਼ ਵਗੈਰਾ ਲੱਗਾ, ਚੂਹੇ ਵਗੈਰਾ ਕੋਈ ਅੰਦਰ ਨਹੀਂ ਜਾਂਦੇ ਇਹਦੇ। ਬਹੁਤ ਹੀ ਅੱਛੀ ਸਟਾਈਲਿਸ਼ ਲੁੱਕ ਜੇ, ਪ੍ਰਾਈਸ ਵੀ ਬਹੁਤ ਅੱਛਾ। ਮੇਰੇ ਖਿਆਲ ਨਾਲ ਹਰ ਸ਼ਹਿਰ ਦਾ ਰੇਟ ਇਹਦਾ ਅਲੱਗ-ਅਲੱਗ ਹੋਏਗਾ, ਕੋਈ 15 ਤੋਂ ਲੈ ਕੇ 16,000 ਦੇ ਕਰੀਬ ਕਰੀਬ ਤੁਹਾਨੂੰ ਇਹ washing machine ਮਿਲ ਜਾਊਗੀ 14 kg ਦੀ, ਵੋਲਟਾਸ ਕੰਪਨੀ ਦੀ। ਬ੍ਰਾਂਡ ਵੀ ਅੱਛਾ ਆ ਤੇ ਲੁੱਕ ਵੀ ਬੜੀ ਸਟਾਈਲਿਸ਼ ਆ, ਗਰੰਟੀ ਵਾਰੰਟੀ ਵੀ ਇਹਦੀ ਜ਼ਿਆਦਾ ਬਾਕੀ ਕੰਪਨੀ ਨਾਲੋਂ। ਅਗਰ ਤੁਸੀਂ ਮਸ਼ੀਨ ਬਾਰੇ ਕੋਈ washing machine ਪਰਚੇਜ਼ ਕਰਨਾ ਚਾਹੁੰਦੇ ਹੋ ਤੇ ਇੱਕ ਵਾਰੀ ਇਹ ਵੋਲਟਾਸ ਕੰਪਨੀ ਦੀ washing machine ਜ਼ਰੂਰ ਦੇਖੋ। ਇਹ washing machine ਅਗਰ ਤੁਸੀਂ ਕੈਸ਼ ਲੈਣਾ ਚਾਹੁੰਦੇ ਹੋ, ਕੈਸ਼ ਤੇ ਤੁਹਾਨੂੰ 15 ਤੋਂ ਲੈ ਕੇ 16 ਦੇ ਕਰੀਬ ਕਰੀਬ ਪ੍ਰਾਈਸ ਤੁਹਾਨੂੰ ਮਿਲ ਜਾਏਗਾ। ਅਗਰ ਤੁਸੀਂ ਕ੍ਰੈਡਿਟ ਕਾਰਡ ਕੋਈ ਤੁਹਾਡੇ ਕੋਲ ਹੈਗਾ ਤਾਂ ਉਹਦੇ ਉੱਪਰ ਵੀ ਇਹਦੀ ਬੜੀ ਵਧੀਆ ਆਫਰ ਚੱਲ ਰਹੀ, ਕੋਈ 1500 ਤੱਕ ਦਾ ਕੋਈ ਕੈਸ਼ਬੈਕ ਵੀ ਤੁਹਾਨੂੰ ਮਿਲ ਜਾਣਾ ਇਹਦੇ ਵਿੱਚ। ਬਾਕੀ ਕੋਈ ਬਜਾਜ ਫਾਈਨਾਂਸ ਕਰਾਉਣਾ, ਕੋਈ IDFC finance ਕਰਾਉਣਾ, ਤੁਸੀਂ ਉਹ ਵੀ ਕਰਾ ਸਕਦੇ ਹੋ। EMI ਦੀ ਆਫਰ ਵੀ ਹੈਗੀ ਆ, ਨੋ ਕੋਸਟ EMI ਕਰੋ ਤੁਹਾਡੀਆਂ ਹੋ ਜਾਣਗੀਆਂ ਇਹਦੇ ਵਿੱਚ। ਕੁਛ ਐਡਵਾਂਸ ਦੇ ਕੇ ਤੁਸੀਂ ਬਾਕੀ 8 EMI ਕਰਾ ਸਕਦੇ ਹੋ, 10 ਵੀ ਕਰਾ ਸਕਦੇ ਹੋ। ਬਾਕੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।